ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਆਪਣੇ ਨਗਰ ਨਿਵਾਸੀਆਂ ਨੂੰ ਔਰ ਸਾਰੇ ਜਿੰਨੇ ਵੀ ਮੈਨੂੰ ਜਾਣਦੇ ਹਨ, ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਸਾਨੂੰ ਇੱਕ ਪਿੰਡ ਦਾ ਸਰਪੰਚ ਬਣਾਇਆ ਸੀ। ਅੱਜ ਪੂਰਾ ਇੱਕ ਸਾਲ ਹੋ ਗਿਆ ਸਰਪੰਚ ਬਣੇ ਨੂੰ। ਸਾਲ ਦੇ ਵਿੱਚ ਜਿਹੜੇ ਅਸੀਂ ਕੰਮ ਕੀਤੇ ਸੀ, ਉਹ ਅਸੀਂ ਇਹ ਪੂਰੀ ਵੀਡੀਓ ਦੇ ਵਿੱਚ ਦਿਖਾਏ ਹੋਏ ਆ। ਪਹਿਲਾ ਕੰਮ ਸਾਡਾ ਸੀਗਾ, ਅਸੀਂ ਇੱਕ ਪੰਚਾਇਤ ਘਰ ਦੀ ਸਾਫ਼ ਸਫਾਈ ਕੀਤੀ। ਬਹੁਤ ਬੁਰਾ ਹਾਲ ਸੀ। ਸਾਰੇ ਨੌਜਵਾਨ ਲੱਗ ਕੇ ਸਫਾਈ ਕਰ ਰਹੇ ਨੇ ਸਾਰੇ ਸਾਡੇ। ਤੇ ਉਸ ਤੋਂ ਬਾਅਦ ਜਿਹੜਾ ਕੰਮ ਸੀਗਾ, ਆਹ ਦੇਖੋ, ਪੰਚਾਇਤ ਘਰ ਅਸੀਂ ਵਧੀਆ ਇੱਕ ਵਾਰੀ ਐਂ ਸਾਫ਼ ਸੁਥਰਾ ਵਧੀਆ ਬਣਾਤਾ। ਠੀਕ ਹੈ, ਸਾਰੇ ਨੌਜਵਾਨ ਸਾਡੇ ਲੱਗੇ ਹੋਏ ਆ। ਉਸ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਦੇ ਕੈਮਰੇ ਸੜਕਾਂ ਅੰਦਰ ਤਾਂ ਲੱਗੇ ਸੀ, ਸੜਕਾਂ ਤੇ ਨਹੀਂ ਲੱਗੇ ਸੀ। ਇਹ ਅਸੀਂ ਕੈਮਰੇ ਲਵਾ ਰਹੇ ਹਾਂ। ਇਹ ਸਾਡੇ ਕੈਮਰੇ ਜਿਹੜੇ ਸੀ ਗੁਰਦੁਆਰਾ ਸਾਹਿਬ ਦੇ ਬਾਹਰ ਰਹਿੰਦੇ ਸੀ ਲਗਾਉਣ ਵਾਲੇ। ਸੋ ਅਸੀਂ ਇਹ ਸਾਰੇ ਨਗਰ ਨੇ ਰਲ ਮਿਲ ਕੇ ਸਾਰੇ ਸੇਵਾਦਾਰਾਂ ਦੇ ਸਾਥ ਨਾਲ ਲਵਾਏ। ਉਸ ਤੋਂ ਬਾਅਦ ਅਸੀਂ ਸ਼ਮਸ਼ਾਨ ਘਾਟ ਜਿਹੜਾ ਹੈ, ਉਹਦੀ ਸਾਫ਼ ਸਫਾਈ ਕੀਤੀ। ਇਹ ਸਾਡੇ ਸਾਰੇ ਤਾਏ ਚਾਚੇ ਬੈਠੇ ਨੇ, ਸਾਰੇ ਸਾਡੇ ਨੌਜਵਾਨ ਜਿਹੜੇ ਨੇ ਸੇਵਾ ਕਰ ਰਹੇ ਨੇ। ਸ਼ਮਸ਼ਾਨ ਘਾਟ ਦੇ ਵਿੱਚ ਲੱਕੜਾਂ ਵਗੈਰਾ ਕੱਟਣ ਵਾਲੀਆਂ ਸੀਗੀਆਂ, ਕੋਈ ਦਰਖਤ ਸੀਗੇ, ਛਾਂਗਾ ਛੰਗਾਈ ਕਰਨ ਵਾਲੀ ਸੀ। ਇਹ ਅਸੀਂ ਛਾਂਗਾ ਛੰਗਾਈ ਕੀਤੀ ਸਾਰੀ ਪ੍ਰੋਪਰ। ਉਸ ਤੋਂ ਬਾਅਦ ਸਾਡੀਆਂ ਸੜਕਾਂ 'ਤੇ ਪਾਣੀ ਜਿਹੜਾ ਖੜ੍ਹਦਾ ਸੀਗਾ, ਉਹਦਾ ਅਸੀਂ ਹੱਲ ਕੀਤਾ। ਇਹ ਸਾਡੀਆਂ ਸੜਕਾਂ ਦੀ ਅਸੀਂ ਸਾਰੀ ਸਾਫ਼ ਸਫਾਈ ਕਰ ਰਹੇ ਹਾਂ। ਆਹ ਸਾਡੇ ਜਿਹੜੇ ਨਾਲੇ ਸੀਗੇ ਗੰਦੇ ਪਾਣੀ ਵਾਲੇ, ਉਹਦੇ ਵਿੱਚੋਂ ਗਾਰ ਸੀਗੀ ਬਹੁਤ ਜ਼ਿਆਦਾ। ਉਹ ਅਸੀਂ ਮਸ਼ੀਨ ਲਿਆ ਕੇ ਤੇ ਆਹ ਮਜ਼ਦੂਰ ਲਿਆ ਕੇ ਤੇ ਇਹ ਸਾਰੀ ਸਾਫ਼ ਸਫਾਈ ਕਰਾਈ ਅਸੀਂ ਜਿੰਨੀ ਵੀ ਸੀਗੀ। ਅਸੀਂ ਇਹ ਪ੍ਰੈਸ਼ਰ ਵਾਲੀ ਮਸ਼ੀਨ ਜਿਹੜੀ ਹੁੰਦੀ ਹੈ, ਇਹ ਦੇਖ ਰਹੇ ਹੋ ਤੁਸੀਂ ਸਾਰੇ, ਇਹ ਕਰਵਾਈ। ਉਸ ਤੋਂ ਬਾਅਦ ਆਹ ਸੜਕਾਂ 'ਤੇ ਜਿਹੜੀਆਂ ਰੂੜੀਆਂ ਸੀਗੀਆਂ, ਬਹੁਤ ਜ਼ਿਆਦਾ ਗੰਦਗੀ ਸੀ ਸਾਰੀਆਂ ਸੜਕਾਂ ਦੇ ਉੱਪਰ, ਸੰਦ, ਮੱਝਾਂ, ਡੰਗਰ ਕਾਫੀ ਆ, ਦੇਖ ਰਹੇ ਹੋ ਤੁਸੀਂ। ਇਹ ਸਾਰੀ ਅਸੀਂ ਸਾਫ਼ ਸਫਾਈ ਕੀਤੀ ਤੇ ਇਹ ਦੇਖ ਲਓ ਸਾਰੇ ਲੱਗੇ ਨੇ। ਉਸ ਤੋਂ ਬਾਅਦ ਆ ਸਾਡੀ ਸੜਕ ਸੀਗੀ ਇੱਕ ਮੇਨ, ਇਹਦੇ ਉੱਪਰ ਪਾਣੀ ਖੜ੍ਹਦਾ ਸੀ, ਬਹੁਤ ਬੁਰਾ ਹਾਲ ਸੀ। ਇਹ ਨੌਜਵਾਨ ਲੱਗ ਕੇ ਇਹ ਸਾਰੀ ਅਸੀਂ ਸਾਫ਼ ਸਫਾਈ ਕੀਤੀ। ਦੇਖ ਲਓ ਤੁਸੀਂ ਵੀ ਕਿਵੇਂ ਦੇ ਸਾਰੇ ਨੌਜਵਾਨ ਸਾਡੇ ਲੱਗੇ ਹੋਏ ਆ। ਤੇ ਇਹ ਬਹੁਤ ਸਾਨੂੰ ਜ਼ਰੂਰੀ ਸੀਗਾ ਕਰਨਾ, ਕਿਉਂਕਿ ਪਿੰਡ ਦੇ ਵਿੱਚ ਜਿਹੜੀਆਂ ਸੜਕਾਂ ਸੀਗੀਆਂ, ਪਾਣੀ ਖੜ੍ਹ ਜਾਂਦਾ ਸੀ ਤੇ ਕਈ ਲੋਕ ਵਿਚਾਰੇ ਡਿੱਗ ਪੈਂਦੇ ਸੀਗੇ, ਹੋਰ ਵੀ ਕਈ ਨੁਕਸਾਨ ਹੋ ਜਾਂਦਾ ਸੀ। ਸੋ ਇਹ ਅਸੀਂ ਸਾਰਾ ਕਰਵਾਇਆ। ਤੇ ਇਹ ਇਸ ਤੋਂ ਬਾਅਦ ਇੱਕ ਸਾਡਾ ਪਿੰਡ ਦਾ ਖਾਲਾ ਹੈ ਜੀ, ਇਹਦੀ ਅਸੀਂ ਸਾਰੀ ਸਾਫ਼ ਸਫਾਈ ਕੀਤੀ ਆ। ਵੇਖੋ, ਵਿੱਚ ਗਾਰ ਸੀਗੀ, ਪਿਛਲੇ ਕਈ ਸਾਲਾਂ ਤੋਂ ਵਿੱਚ ਇਹਦੀ ਸਾਫ਼ ਸਫਾਈ ਹੋਈ ਨਹੀਂ, ਜੋ ਕਿ ਅਸੀਂ ਨਾਲ ਸਾਡੇ ਨੌਜਵਾਨ ਨਾਲ ਵੀਰ ਆਏ ਹੋਏ ਸੀਗੇ ਮਸ਼ੀਨ ਲੈ ਕੇ, ਇਹਨਾਂ ਦੀ ਸਹਾਇਤਾ ਦੇ ਨਾਲ ਅਸੀਂ ਸਾਰਾ ਸਾਫ਼ ਸਫਾਈ ਕੀਤੀ।
ਉਸ ਤੋਂ ਬਾਅਦ ਅਸੀਂ ਕੋਈ ਨਜਾਇਜ਼ ਜਿੱਦਾਂ ਕੋਈ ਸੜਕਾਂ 'ਤੇ ਕੋਈ ਮਿੱਟੀ ਪਈ ਸੀ ਜਾਂ ਕੁਛ ਹੋਰ, ਉਹ ਅਸੀਂ ਸਾਰਾ ਕਰਾਹਿਆਂ ਦੇ ਨਾਲ ਖਿੱਚ ਕੇ ਉਹ ਅਸੀਂ ਸਾਈਡ 'ਤੇ ਕਰਵਾਇਆ। ਜਿਵੇਂ ਆਹ ਬਜਰੀ ਪਈ ਹੈ ਜਾਂ ਹੋਰ ਕੋਈ ਸਮਾਨ ਸੀਗਾ। ਆਹ ਦੇਖੋ, JCB ਨਾਲ ਅਸੀਂ ਮਿੱਟੀ ਵੀ ਹਟਾ ਰਹੇ ਹਾਂ। ਇਹ ਸਾਰੀ ਮਿੱਟੀ ਅਸੀਂ ਸਾਰੀ ਚੁਕਾਈ। ਸਾਰੇ ਨੌਜਵਾਨ ਨੇ ਬਹੁਤ ਸਾਥ ਦਿੱਤਾ, ਸਾਰੇ ਪਿੰਡ ਨੇ ਬਹੁਤ ਸਾਡਾ ਸਾਥ ਦਿੱਤਾ ਹੈ। ਸੋ ਆਹ ਵੇਖੋ, ਕਿਸੇ ਦੇ ਲੱਕੜਾਂ ਪਈਆਂ ਸੀਗੀਆਂ ਸੜਕ ਦੇ ਉੱਪਰ, ਇਹ ਅਸੀਂ ਸਾਡੇ ਨੌਜਵਾਨ ਲੱਗ ਕੇ ਉਹਨਾਂ ਦੇ ਘਰ ਪਹੁੰਚਾ ਰਹੇ ਨੇ। ਆਹ ਦੇਖੋ, ਜਿੰਨੀ ਵੀ ਉੱਪਰ ਕੂੜਾ ਵਗੈਰਾ, ਸਾਡੇ ਸਰਪੰਚ ਸਾਹਿਬ ਨੇ, ਸਾਡੇ ਪ੍ਰਧਾਨ ਜੀ ਨੇ, ਸਾਡੇ ਮੈਂਬਰ ਸਾਹਿਬ ਖੜ੍ਹੇ ਨੇ ਤੇ ਇਹ ਸਾਡੇ ਨੌਜਵਾਨ ਸਾਡੇ ਸਾਰੇ ਨਾਲ ਸਾਥ ਪੂਰਾ ਦੇ ਰਹੇ ਨੇ। ਸੋ ਬਹੁਤ ਵਧੀਆ ਕੰਮ ਅਸੀਂ ਇੱਕ ਸਾਲ ਦੇ ਵਿੱਚ ਕੀਤਾ ਹੈ। ਸੋ ਜਿੰਨੇ ਵੀ ਅਸੀਂ ਕੰਮ ਕੀਤੇ ਨੇ ਸਾਰੇ ਅਸੀਂ ਪ੍ਰੋਪਰ ਵੀਡੀਓ ਦੇ ਵਿੱਚ ਅਸੀਂ ਇਸੇ ਕਰਕੇ ਇੱਕ ਵੀਡੀਓ ਬਣਾਈ ਹੈ ਛੋਟੀ ਜਿਹੀ, ਮਤਲਬ ਕਿ ਇਹਦੇ 'ਚ ਸਾਰਾ ਡਿਟੇਲ ਆ ਜੇ। ਔਰ ਸਾਰੇ ਨੌਜਵਾਨ ਸਾਡੇ ਸਾਫ਼ ਸਫਾਈ ਕਰ ਰਹੇ ਨੇ, ਵੇਖ ਰਹੇ ਹੋ ਤੁਸੀਂ। ਤੇ ਇਹ ਹੈਗਾ ਆਪਣਾ ਸ਼ਮਸ਼ਾਨ, ਸੌਰੀ, ਪੰਚਾਇਤ ਘਰ ਦੇ ਵਿੱਚ ਜਿਹੜਾ ਨਾਲ ਵਾਲਾ ਬਾਹਰਲੇ ਪਾਸੇ ਸਾਈਡ ਦੇ, ਉੱਥੇ ਵੀ ਗੰਦਗੀ ਬਹੁਤ ਸੀਗੀ, ਸਾਫ਼ ਸਫਾਈ ਕੀਤੀ। ਇਹ ਨਾਲੀਆਂ ਸਾਫ਼ ਕੀਤੀਆਂ ਸੀ ਪਿੰਡ ਦੀਆਂ। ਉਹਦੇ ਵਿੱਚ ਬਲੋਕਿੰਗ ਕਾਫੀ ਸੀਗੀ, ਪਾਣੀ ਰੁਕ ਜਾਂਦਾ, ਸੜਕਾਂ 'ਤੇ ਆ ਜਾਂਦਾ ਸੀ, ਸੜਕਾਂ 'ਤੇ ਆਉਣ ਦੇ ਕਰਕੇ ਨੁਕਸਾਨ ਹੁੰਦਾ ਸੜਕਾਂ ਦਾ। ਇਹ ਸਾਡੇ ਆਂਗਣਵਾੜੀ ਸਕੂਲ, ਆਂਗਣਵਾੜੀ ਸਕੂਲ ਦੇ ਅੰਦਰ ਬਹੁਤ ਬੁਰਾ ਹਾਲ ਸੀ, ਜੋ ਸਾਰਾ ਗੰਦ ਅਸੀਂ ਕੱਢਿਆ ਅੰਦਰੋਂ, ਪਾਣੀ ਖੜ੍ਹਦਾ ਸੀ, ਇੱਟ ਰੋੜਾ ਬਹੁਤ ਕੁਛ ਪਿਆ ਸੀ। ਉਸ ਤੋਂ ਬਾਅਦ ਅਸੀਂ ਸਾਡੇ ਪੰਚਾਇਤ ਘਰ ਦਾ ਜਿਹੜਾ ਅਸੀਂ ਅੰਦਰ ਵਾਲਪੇਪਰ ਲਵਾਇਆ ਹੈ, ਸਾਡੇ ਨੌਜਵਾਨ ਵਾਲਪੇਪਰ ਲਾ ਰਹੇ ਨੇ। ਸਾਰਾ ਪ੍ਰੋਪਰ ਅੰਦਰ ਇੱਕ ਬੈਠਣ ਵਾਸਤੇ ਜਗ੍ਹਾ ਬਣਾਈ ਹੈ। ਹੁਣ ਸਾਡੇ ਕੋਈ ਵੀ ਪਿੰਡ ਦਾ ਕੋਈ ਵੀ ਮੁਲਾਜ਼ਮ ਆਉਂਦਾ, ਪਿੰਡ ਤੋਂ ਬਾਹਰੋਂ ਕੋਈ ਵੀ ਆਉਂਦਾ, ਅਸੀਂ ਉੱਥੇ ਪੰਚਾਇਤ ਘਰ ਹੀ ਬਿਠਾਉਂਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਨਗਰ ਦਾ ਧੰਨਵਾਦ ਜਿਹੜੇ ਸਾਡਾ ਇੰਨਾ ਸਾਥ ਦੇ ਰਹੇ ਨੇ। ਸੋ ਅਸੀਂ ਹੋਰ ਵੀ ਕੰਮ ਜਿਹੜੇ ਹੈਗੇ ਨੇ, ਜਿੰਨੇ ਵੀ ਅਸੀਂ ਕਰਦੇ ਹਾਂ, ਉਹ ਸਾਰੇ ਅਸੀਂ ਪ੍ਰੋਪਰ ਇੱਕ ਵੀਡੀਓ ਬਣਾਉਂਦੇ ਹਾਂ। ਇੱਕ ਅਸੀਂ ਉਹਨਾਂ ਸਾਈਨ ਬੋਰਡ ਬਣਾਏ ਆ ਪਿੰਡ ਦੇ, ਜਿਹੜੇ ਸਾਡੇ ਪਿੰਡ ਦੀ ਐਂਟਰੀ ਸੀਗੀ, ਉੱਥੇ ਅਸੀਂ ਉਹਦੇ ਉੱਪਰ ਲਿਖੀਆਂ ਨੇ ਜਿਹੜੀਆਂ ਪਿੰਡ ਦੀਆਂ ਸ਼ਰਤਾਂ ਨੇ, ਉਹ ਅਸੀਂ, ਇਹ ਸਾਡੇ ਸੇਵਾਦਾਰ ਲੱਗੇ ਆ ਵੀਰ, ਇਹ ਰਗੜਾਈ ਕਰ ਰਹੇ ਨੇ, ਇਹਨੂੰ ਬਣਾ ਰਹੇ ਹਾਂ ਅਸੀਂ, ਇਹਨੂੰ ਪੇਂਟ ਵਗੈਰਾ ਕਰਾ ਕੇ ਇਹਦੇ ਉੱਪਰ ਲਿਖਵਾਇਆ ਹੈ ਜੋ ਪਿੰਡ ਦੀਆਂ ਸ਼ਰਤਾਂ ਨੇ, ਠੀਕ ਹੈ, ਉਹ ਅਸੀਂ ਸਾਰੀਆਂ ਪ੍ਰੋਪਰ ਇਹਦੇ ਉੱਪਰ ਲਿਖਾਈਆਂ ਨੇ। ਸੋ ਉਸ ਤੋਂ ਬਾਅਦ ਸਾਡੇ ਜਿਹੜੇ ਇੱਕ ਪਿੰਡ ਦੇ ਵਿੱਚ ਇਹ ਸਾਡੇ ਅਸੀਂ ਪੰਚਾਇਤ ਘਰ ਦੀਆਂ ਕੁਰਸੀਆਂ ਔਰ ਟੇਬਲ ਜਿਹੜਾ ਹੈ ਉਹ ਸਾਡਾ ਬਣਿਆ ਪਿਆ, ਹੁਣ ਲਿਆਉਣ ਲੱਗੇ ਹਾਂ। ਬਾਕੀ ਕੁਰਸੀਆਂ ਵਗੈਰਾ ਸਾਰੀਆਂ ਆ ਗਈਆਂ ਨੇ। ਇਹ ਇੱਕ ਪਿੰਡ ਦੀ ਸੱਥ ਬਣਾਈ ਸੀ। ਇਹ ਬੋਹੜ ਸੀਗਾ, ਬੋਹੜ ਦੇ ਸਾਈਡਾਂ ਤੇ ਅਸੀਂ ਕੰਧ ਬਣਾ ਕੇ ਇੱਕ ਵਧੀਆ ਥੜਾ ਵਧੀਆ ਬਣਾਇਆ ਹੈ ਬੈਠਣ ਵਾਸਤੇ। ਔਰ ਪੰਚਾਇਤ ਘਰ ਦਾ ਇੱਕ ਗੇਟ ਜਿਹੜਾ ਹੈ ਉਹ ਲਗਾਇਆ ਹੈ। ਮੇਨ ਗੇਟ ਨਹੀਂ ਸੀਗਾ, ਉਹ ਗੇਟ ਅਸੀਂ ਦੁਬਾਰਾ ਲਗਾਇਆ ਹੈ। ਔਰ ਹੋਰ ਵੀ ਜਿਹੜੇ ਆਹ ਦੇਖ ਰਹੇ ਹੋ ਤੁਸੀਂ, ਸਾਰੀ ਦੁਬਾਰਾ ਬਣਾ ਰਹੇ ਹਾਂ ਅਸੀਂ, ਕਿਉਂਕਿ ਸਾਡੇ ਪਿੰਡ ਦੀ ਐਂਟਰੀ ਤੇ ਸੀਗਾ ਤੇ ਇੱਕ ਬੋਹੜ ਸੀਗਾ, ਬੋਹੜ ਦੇ ਬੁਰਾ ਹਾਲ ਸੀ, ਕੰਧ ਦੇ ਨਾਲ ਟਕਰਾਇਆ ਸੀ, ਕੰਧ ਵੀ ਖਰਾਬ ਹੋ ਰਹੀ ਸੀ। ਇਹਦੀ ਅਸੀਂ ਰਿਪੇਅਰ ਕਰਕੇ ਵਧੀਆ ਨੂੰ ਕਰ ਰਹੇ ਹਾਂ। ਇੱਕ ਆਹ ਪਿੰਡ ਦੀਆਂ ਨਾਲੀਆਂ ਸੀਗੀਆਂ ਕੁਛ, ਇਹ ਨੀਵੀਆਂ ਹੋ ਚੁੱਕੀਆਂ ਸੀ, ਖਰਾਬ ਹੋਈਆਂ ਵੀ ਸੀਗੀਆਂ, ਟੁੱਟੀਆਂ ਹੋਈਆਂ ਸੀਗੀਆਂ, ਇਹਨਾਂ ਦੀ ਅਸੀਂ ਰਿਪੇਅਰ ਕੀਤੀ। ਇਹ ਸਾਡੇ ਸਾਰੇ ਮਿਸਤਰੀ ਸਾਹਿਬ ਲੱਗੇ ਹੋਏ ਆ, ਸਾਡੇ ਨੌਜਵਾਨ ਸਾਰੇ ਸੇਵਾ 'ਚ ਲੱਗੇ ਹੋਏ ਆ। ਔਰ ਹੋਰ ਵੀ ਜਿਹੜੇ ਕੰਮ ਸੀਗੇ, ਅਸੀਂ ਆਹ ਸਾਰੀਆਂ ਖਾਲੀਆਂ ਦੇਖ ਰਹੇ ਹੋ ਤੁਸੀਂ, ਇੱਟਾਂ ਉੱਪਰ ਵਾਰ ਲੱਗੇ ਆ ਦੁਬਾਰਾ, ਸਾਰਾ ਪ੍ਰੋਪਰ ਅਸੀਂ ਕਰਵਾਇਆ ਜੀ। ਜਿੰਨੀਆਂ ਵੀ ਪਿੰਡ ਦੀਆਂ ਜਿਹੜੀਆਂ ਖਾਲੀਆਂ ਖਰਾਬ ਸੀਗੀਆਂ, ਕੁਛ ਰਹਿ ਗਈਆਂ ਨੇ, ਹੁਣ ਆਉਣ ਵਾਲੇ ਸਮੇਂ 'ਚ ਅਸੀਂ ਕਰ ਦਾਂਗੇ ਜਿਹੜੀਆਂ ਕੁਛ ਰਹਿੰਦੀਆਂ ਨੇ। ਦੇਖੋ ਤੁਸੀਂ, ਇਹ ਸਾਰਾ ਸੱਥ ਦੇ ਜਿਹੜੀਆਂ ਫੋਟੋਆਂ ਨੇ ਜਿਹੜੀਆਂ ਬਣਾ ਰਹੇ ਹਾਂ। ਸੋ ਸਾਰੇ ਪਿੰਡ ਵਾਲਿਆਂ ਦਾ ਸਾਥ, ਸਾਰੇ ਨਗਰ ਦਾ ਸਾਥ ਬਹੁਤ ਵਧੀਆ ਹੈ। ਸੋ ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਸਰਪੰਚ ਸਾਹਿਬਾਨਾਂ ਨੂੰ ਕਿ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ, ਇੱਕ ਸੇਵਾ ਦਾ ਆਪਾਂ ਨੂੰ ਮੌਕਾ ਮਿਲਿਆ ਹੈ, ਸੋ ਸਾਰਿਆਂ ਦਾ ਹੱਕ ਬਣਦਾ ਹੈ ਸੇਵਾ ਕਰਨੀ, ਦਿਲੋਂ ਕਰਨੀ ਚਾਹੀਦੀ ਹੈ। ਸੋ ਸਾਡੇ ਨਗਰ ਦੇ ਵੇਖ ਲਓ ਸਾਰੇ ਮੁੰਡੇ ਨੌਜਵਾਨ ਕਿੰਨਾ ਕਿਵੇਂ ਲੱਗੇ ਆ ਆਪਦੇ, ਮਤਲਬ ਕਿ ਕੋਈ ਦਿਹਾੜੀ ਤੇ ਨਹੀਂ ਲੱਗੇ, ਮਿਸਤਰੀ ਕੋਈ ਦਿਹਾੜੀ ਤੇ ਨਹੀਂ ਲੱਗੇ ਹੋਏ, ਠੀਕ ਹੈ। ਇਹ ਸਭ ਸੇਵਾਦਾਰ ਆ ਸਾਡੇ ਪਿੰਡ ਦੇ। ਆਹ ਸਾਡੇ ਵੀਰ ਵੀ ਸੇਵਾਦਾਰ ਆ, ਕੋਈ ਦਿਹਾੜੀ ਤੇ ਨਹੀਂ ਹੈਗੇ, ਠੀਕ ਹੈ। ਇਹ ਸਾਰੇ ਬਹੁਤ ਵਧੀਆ ਕੰਮ ਕਰ ਰਹੇ ਨੇ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਸਾਲ ਦੇ ਵਿੱਚ ਪੂਰੀ ਮਿਹਨਤ ਕਰਕੇ ਜਿਹੜਾ ਹੈ ਇਹ ਅਸੀਂ ਬਣਾ ਰਹੇ ਹਾਂ ਤੇ ਪਿੰਡ ਨੂੰ ਇੱਕ ਸੋਹਣਾ ਸੁਨੱਖਾ ਪਿੰਡ ਬਣਾ ਰਹੇ ਹਾਂ। ਅੱਜ ਸਾਡੇ ਪਿੰਡ ਦੇ ਵਿੱਚ ਤੁਹਾਨੂੰ ਕੋਈ ਸੜਕ ਤੇ ਰੂੜੀ ਨਹੀਂ ਦਿਖੇਗੀ, ਕੋਈ ਸੜਕ ਤੇ ਫਾਲਤੂ ਸਮਾਨ ਨਹੀਂ ਦਿਖੇਗਾ, ਕੁਛ ਨਹੀਂ ਦਿਖੇਗਾ। ਇਹ ਇੱਕ ਅਸੀਂ ਲੈ ਕੇ ਆਏ ਪਿੰਡ ਵਾਸਤੇ ਰਸ਼ਕਾ। ਸਾਫ਼ ਸਫਾਈ ਵਾਸਤੇ ਸਾਨੂੰ ਬੜੀ ਦਿੱਕਤ ਆਉਂਦੀ ਸੀ, ਇਹਦੇ 'ਚ ਉੱਪਰ ਮਿੱਟੀ ਪਾ ਕੇ ਜਿਵੇਂ ਥੋੜ੍ਹੀ ਬਹੁਤ ਢੇਰੀਆਂ ਹੋਈਆਂ ਸੱਟ ਆਉਂਦੇ ਆ। ਇਹ ਸਾਨੂੰ ਬਹੁਤ ਵਧੀਆ ਸਾਡਾ ਇਹ ਚੀਜ਼ ਲੈ ਕੇ ਆਏ ਹਾਂ ਅਸੀਂ। ਦੇਖੋ, ਸਾਰੀ ਸਾਫ਼ ਸਫਾਈ ਹੋ ਰਹੀ ਹੈ, ਜਿੱਥੇ ਖਾਲੀਆਂ ਵਗੈਰਾ ਬਣੀਆਂ ਨੇ। ਇਹ ਸਾਰੇ ਮੁੰਡੇ ਸੇਵਾ ਤੇ ਲੱਗੇ ਹੋਏ ਆ, ਇਹਦੇ 'ਚ ਕੋਈ ਦਿਹਾੜੀ ਵਾਲਾ ਬੰਦਾ ਨਹੀਂ ਹੈਗਾ, ਇਹ ਸਭ ਸੇਵਾ ਵਾਲੇ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਸੋ ਜਿੰਨੇ ਵੀ ਇਹ ਸਾਡੇ ਵੀਰ ਲੱਗੇ ਹੋਏ ਆ, ਇਹ ਸਾਡੇ ਸਾਰੇ ਨੌਜਵਾਨ ਸੇਵਾ ਵਾਲੇ ਆ। ਕੋਈ ਇਹਦੇ 'ਚ ਕੋਈ ਇੱਕ ਵੀ ਬੰਦਾ ਨਹੀਂ ਹੈਗਾ ਵੀ ਜਿਹੜਾ ਕੋਈ ਦਿਹਾੜੀ ਤੇ ਲੱਗਾ ਹੋਵੇਗਾ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸੇਵਾ ਕਰ ਰਹੇ ਆ ਵੀਰ। ਚਲੋ, ਕਈ ਹੁੰਦੇ ਆ ਤੇ ਆਹ ਹੁਣ ਅਸੀਂ ਉਸ ਤੋਂ ਬਾਅਦ ਨਿਸ਼ਾਨਦੇਹੀ ਕਰਾਈ ਸੀ ਜਿਹੜੀ ਪਿੰਡ ਦੀ। ਸੜਕਾਂ ਜਿਹੜੀਆਂ ਦੇਖ ਲਓ ਤੁਹਾਡੇ ਸਾਹਮਣੇ ਕਿੰਨੀਆਂ ਘੱਟ ਸੀਗੀਆਂ। ਇਹ ਪ੍ਰੋਪਰ ਅਸੀਂ ਨਿਸ਼ਾਨਦੇਹੀ ਕਰਵਾ ਕੇ ਸਾਡੇ ਸਾਰੇ ਨੌਜਵਾਨ, ਸਾਡੀ ਪੂਰੀ ਟੀਮ, ਇਹ ਵੀਰ ਨਿਸ਼ਾਨਦੇਹੀ ਕਰਨ ਵਾਲੇ, ਮਹਿਕਮੇ ਵਾਲੇ ਜਿਹੜੇ ਆਏ ਹੋਏ ਸੀਗੇ। ਉਸ ਤੋਂ ਬਾਅਦ ਇੱਕ ਅਸੀਂ ਇਹ ਸੜਕ ਬਣਵਾਈ, ਮਲਕੀਤ ਸਿੰਘ ਦੇ ਘਰ ਨੂੰ ਜਾਂਦੀ ਸੀ, ਕੱਚਾ ਰਸਤਾ ਸੀ, ਖਰਾਬ ਸੀ। ਇੱਕ ਅਸੀਂ ਇਹ ਰਸਤਾ ਬਣਵਾਇਆ ਸਾਰਾ ਪ੍ਰੋਪਰ ਲੌਕ ਟਾਇਲ ਲਗਾ ਕੇ, ਬਹੁਤ ਵਧੀਆ। ਉਸ ਤੋਂ ਬਾਅਦ ਜਿਹੜੀ ਅਸੀਂ ਨਿਸ਼ਾਨਦੇਹੀ ਕਰਾਈ, ਉਹਦੀ ਅਸੀਂ ਮਿੱਟੀ ਦਾ ਕੰਮ ਸ਼ੁਰੂ ਕੀਤਾ, ਪੂਰੀਆਂ ਬਰਮਾਂ ਕੀਤੀਆਂ ਪੂਰੀਆਂ। ਸਾਡੇ ਪਿੰਡ ਨੂੰ ਜਿੰਨੀਆਂ ਸੜਕਾਂ ਲੱਗਦੀਆਂ ਨੇ, ਕੋਈ ਇੱਕ ਵੀ ਐਸੀ ਸੜਕ ਨਹੀਂ ਹੈਗੀ ਵੀ ਜਿਹੜੀ ਘੱਟ ਹੋਏਗੀ। ਪੂਰੀਆਂ ਪ੍ਰੋਪਰ 22 ਫੁੱਟ ਜਿਹੜੀ ਹੈਗੀ 22 ਫੁੱਟ ਏ, ਜਿਹੜੀ 16 ਫੁੱਟ ਦੀ ਸੜਕ 16.5 ਫੁੱਟ ਦੀ, 16.5 ਫੁੱਟ ਦੀ ਏ। ਇਹ ਸਾਡੇ ਸਾਰੇ ਵੀਰ ਲੱਗੇ ਹੋਏ ਨਗਰ ਦੇ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹ ਸੜਕਾਂ ਸਾਡੀਆਂ ਜਿਹੜੀਆਂ ਅਸੀਂ ਪੂਰੀਆਂ ਕਰਵਾ ਰਹੇ ਹਾਂ, ਆਹ ਦੇਖੋ ਤੁਹਾਡੇ ਸਾਹਮਣੇ ਹੀ ਨੇ, ਤੁਸੀਂ ਵੇਖ ਰਹੇ ਹੋ ਤਸਵੀਰਾਂ। ਇਹ ਅਸੀਂ ਸੜਕਾਂ ਸਾਰੀਆਂ ਬਰਮਾਂ ਪੂਰੇ, ਜਿੰਨੇ ਸਾਡੀਆਂ ਸੜਕਾਂ ਨੇ, ਅੱਜ ਤੁਸੀਂ ਸਾਡੀਆਂ ਸੜਕਾਂ ਆ ਕੇ ਵੇਖੋ, ਬਹੁਤ ਵਧੀਆ, ਆਰਾਮ ਦੇ ਨਾਲ ਦੋ ਸੰਦ ਲੰਘਦੇ ਆ ਆਰਾਮ ਦੇ ਨਾਲ। ਆਹ ਦੇਖੋ JCB ਲੱਗੀ ਹੋਈ ਸਾਡੀ, JCB ਨਾਲ ਅਸੀਂ ਕਰਵਾ ਰਹੇ ਹਾਂ। ਤਿੰਨ JCBਆਂ ਲਾਈ ਰੱਖੀਆਂ ਸੀ, ਇੱਕ ਪੋਕਲੇਨ ਚੱਲਦੀ ਰਹੀ ਸੀ। ਸੋ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਇਹ ਸਾਡੇ ਪਿੰਡ ਦੇ ਨੌਜਵਾਨ, ਬਜ਼ੁਰਗ, ਸਾਰੇ ਜਿੰਨੇ ਵੀ ਸਾਥ ਦੇ ਰਹੇ ਆ, ਬਹੁਤ ਬਹੁਤ ਧੰਨਵਾਦ। ਇਹ ਸਾਡੇ ਮੈਂਬਰ ਸਾਹਿਬਾਨ, ਪ੍ਰਧਾਨ ਜੀ ਸਾਡੇ, ਇਹ ਸਾਡੇ ਵੀਰ ਜਿਹੜੇ ਨਿਸ਼ਾਨਦੇਹੀ ਕਰਨ ਆਏ ਸੀਗੇ, ਦੇਖੋ ਨਿਸ਼ਾਨਦੇਹੀ ਕਰ ਰਹੇ ਨੇ ਹੁਣ ਤੁਹਾਡੇ ਸਾਹਮਣੇ। ਇਹ ਆਹ ਵੇਖੋ ਸੜਕ ਕਿੰਨੀ ਮੱਲੀ ਵੀ ਹੈ, ਤੁਸੀਂ ਆਪ ਹੀ ਦੇਖ ਸਕਦੇ ਹੋ ਸੜਕ ਕਿੱਥੇ ਖੜ੍ਹੀ ਹੈ। ਤੇ ਸੋ ਇਹ ਸਾਰਾ ਕੰਮ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਸਾਰੇ ਨਗਰ ਨੇ ਰਲ ਮਿਲ ਕੇ ਅਸੀਂ ਕੀਤਾ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡਾ ਪਿੰਡ ਇੱਕ ਬਹੁਤ ਵਧੀਆ ਪਿੰਡ ਬਣੇ, ਸੋਹਣਾ ਸੁਨੱਖਾ ਪਿੰਡ ਬਣੇ, ਠੀਕ ਹੈ, ਸਫਾਈ ਵਾਲਾ ਪਿੰਡ ਬਣੇ। ਹੁਣ ਵੀ ਸਾਡੇ ਨੌਜਵਾਨ ਜਿਹੜੇ ਹੈਗੇ ਨੇ, ਸਾਰਾ ਦਿਨ ਸਾਫ਼ ਸਫਾਈ 'ਤੇ ਲੱਗੇ ਰਹਿੰਦੇ ਆ, ਜਿੱਥੇ ਲੋੜ ਪੈਂਦੀ ਲੱਗੇ ਰਹਿੰਦੇ ਆ। ਇਹ ਦੇਖੋ, ਇਹ ਪੋਕਲੇਨ ਦੇ ਨਾਲ ਅਸੀਂ ਕਿਤੇ ਜ਼ਿਆਦਾ ਮਿੱਟੀ ਦੀ ਜ਼ਰੂਰਤ ਸੀ, ਉੱਥੇ ਪੋਕਲੇਨ ਵੀ 2-3 ਦਿਨ ਚਲਾਈ ਸੀ। ਦੇਖੋ, ਇਹ ਸਾਰੀ ਮਿੱਟੀ ਲੱਗ ਰਹੀ ਹੈ, ਤੁਸੀਂ ਵੇਖ ਹੀ ਰਹੇ ਹੋ ਆਪ ਹੀ। ਸੋ ਸਾਰਿਆਂ ਦਾ ਧੰਨਵਾਦ, ਸਾਰੇ ਪਿੰਡ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ। ਤੇ ਆਪਾਂ ਵੀ ਇਹਨਾਂ ਦੇ ਇੱਕ ਇੱਕ ਕੰਮ ਦੇ ਵਿੱਚ, ਇੱਕ ਇਕੱਲਾ ਇਕੱਲਾ ਕੰਮ ਪਿੰਡ ਦਾ ਯਾਦ ਹੈ ਤੇ ਇਕੱਲਾ ਇਕੱਲਾ ਕੰਮ ਅਸੀਂ ਪਿੰਡ ਦਾ ਕਰਕੇ ਹੀ ਜਾਵਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਥ ਦਿਓ ਜਿੰਨਾ ਹੋ ਸਕਦਾ ਹੈ। ਤੁਹਾਡਾ ਸਾਥ ਹੀ ਹੈ ਜਿਹੜਾ ਇੱਥੋਂ ਤੱਕ ਲੈ ਆਇਆ ਹੈ ਤੇ ਇੰਨੇ ਆਪਾਂ ਕੰਮ ਪਿੰਡ ਦੇ ਵਿੱਚ ਕਰਤੇ ਨੇ। ਇਹ ਦੇਖੋ, ਗਰਾਊਂਡ ਦਾ ਜਿਹੜਾ ਸੀਗਾ, ਗਰਾਊਂਡ ਦੇ ਨਾਲ ਜਗ੍ਹਾ ਲਗਭਗ 16, 17, 17 ਫੁੱਟ ਮੱਲੀ ਵੀ ਸੀਗੀ। ਸਾਰੀਆਂ ਜ਼ਮੀਨਾਂ ਦੀ ਨਿਸ਼ਾਨਦੇਹੀ ਹੋ ਗਈ, ਸਾਰੀਆਂ ਦੀ ਜ਼ਮੀਨਾਂ ਪੂਰੀਆਂ ਕਰਤੀਆਂ। ਇਹ ਦੇਖ ਲਓ ਤੁਸੀਂ, 16 ਫੁੱਟ ਹੈ। ਅਸੀਂ ਆਹ ਜਿਹੜਾ ਵੱਟ ਪਾ ਰਹੇ ਹਾਂ, ਲਗਭਗ 15-16 ਫੁੱਟ ਦੀ ਹੈ। ਇੰਨੀ ਜਗ੍ਹਾ ਮਤਲਬ ਕਿ ਮੱਲੀ ਹੋਈ ਸੀ। ਆਪਾਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੇ ਮੱਲੀ ਹੋਈ ਸੀ, ਵੀ ਚਲੋ ਜ਼ਮੀਨਾਂ ਅਗਾਂਹ ਪਿਛਾਂਹ ਹੋਈਆਂ ਨੇ, ਪਤਾ ਹੀ ਨਹੀਂ ਸੀਗਾ, ਕਿਸੇ ਨੇ ਇਸ ਚੀਜ਼ ਦਾ ਧਿਆਨ ਹੀ ਨਹੀਂ ਕੀਤਾ। ਦੇਖੋ ਹੁਣ ਗਰਾਊਂਡ ਦੀ ਤੁਸੀਂ ਆਪ ਹੀ ਦੇਖ ਰਹੇ ਹੋ, ਟਰੈਕਟਰ ਨਾਲ ਕਿੰਨੀ ਦੂਰ ਤੋਂ ਚੱਲ ਰਿਹਾ।
ਸੋ ਇਹਨਾਂ ਚੀਜ਼ਾਂ ਦਾ ਨਾ ਪਤਾ ਹੀ ਨਹੀਂ ਸੀਗਾ। ਅਸੀਂ ਹੁਣ ਪਤਾ ਵੀ ਗਰਾਊਂਡ ਅਸੀਂ ਕੱਲ੍ਹ ਨੂੰ ਬਣਾਉਣਾ ਹੈ, ਹੁਣ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਗਰਾਊਂਡ ਤਾਂ ਬਣਵਾ ਸਕਾਂਗੇ ਨਾ, ਵੀ ਜਿੱਥੇ ਸਾਡੀ ਜਗ੍ਹਾ ਆਉਂਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਪਿੰਡ ਦਾ ਵੀਰ ਸਰਪੰਚ ਬਣੇਗਾ ਜਾਂ ਕਿਸੇ ਨੂੰ ਵੀ ਜ਼ਿੰਮੇਵਾਰੀ ਮਿਲੇਗੀ, ਉਹਨੂੰ ਇਹ ਦਿੱਕਤ ਤਾਂ ਨਾ ਆਵੇਗੀ। ਚਲੋ, ਅੱਜ ਸਾਨੂੰ ਥੋੜ੍ਹਾ ਜਿਹਾ ਦਿੱਕਤ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ। ਕਈਆਂ ਵੀਰਾਂ ਨੂੰ ਮਾੜੇ ਵੀ ਲੱਗੇ ਆ, ਕਈਆਂ ਨੇ ਸਾਡੇ ਤੇ ਦਰਖਾਸਤਾਂ ਵੀ ਦਿੱਤੀਆਂ। ਚਲੋ ਕੋਈ ਗੱਲ ਨਹੀਂ, ਉਹ ਵੀ ਆਵਦੇ ਤਾਏ ਚਾਚੇ ਆ, ਕੋਈ ਗੱਲ ਨਹੀਂ, ਭਲਾ ਹੋਵੇ ਉਹਨਾਂ ਦੇ ਵੀ ਜਿਨ੍ਹਾਂ ਨੇ। ਚਲੋ ਪਿੰਡ ਦਾ ਵੈਸੇ ਤਾਂ ਇੱਦਾਂ ਦਾ ਕੰਮ ਨਹੀਂ ਕਰਨੇ ਚਾਹੀਦੇ ਸੀ, ਕਿਉਂਕਿ ਹੁਣ ਜੇ ਕੋਰਟ 'ਚ ਕੇਸ ਪਾਇਆ ਹੈ ਤੇ ਉਹਦੇ ਤੇ ਪੈਸਾ ਪੰਚਾਇਤ ਦਾ ਲੱਗ ਰਿਹਾ ਹੈ, ਠੀਕ ਹੈ, ਕੋਈ ਮਾੜੀ ਗੱਲ ਹੈ ਜੀ, ਪਿੰਡ ਦਾ ਪੈਸਾ ਆਪਾਂ ਨੁਕਸਾਨ ਕਰ ਰਹੇ ਹਾਂ। ਸੋ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਚਲੋ ਕੋਈ ਗੱਲ ਨਹੀਂ, ਚਲੋ ਕਦੀ ਤਾਂ ਉਹਨਾਂ ਨੂੰ ਇਸ ਚੀਜ਼ ਦੀ ਸਮਝ ਆਏਗੀ। ਬਾਕੀ ਆਪਾਂ ਸਹੀ ਕਰ ਰਹੇ ਹਾਂ ਪਿੰਡ ਦੇ ਵਿੱਚ, ਕੋਈ ਗਲਤ ਨਹੀਂ ਕਰ ਰਹੇ ਹਾਂ, ਕੋਈ ਕਿਸੇ ਦੇ ਨਾਲ ਧੱਕਾ ਨਹੀਂ ਕਰ ਰਹੇ ਹਾਂ ਤੇ ਨਾ ਹੀ ਕਰਨਾ ਹੈ। ਆਪਾਂ ਇਹ ਵੀ ਨਹੀਂ ਰੱਖਿਆ ਵੀ ਯਾਰ ਉਸ ਬੰਦੇ ਨੇ ਮੈਨੂੰ ਵੋਟ ਪਾਈ ਹੈ ਜਾਂ ਨਹੀਂ ਪਾਈ, ਇੱਦਾਂ ਦੀ ਤਾਂ ਆਪਣੇ ਮਨ ਦੇ ਵਿੱਚ ਸੋਚ ਹੀ ਨਹੀਂ ਕਦੀ ਰੱਖੀ। ਸੋ ਜਿਨ੍ਹਾਂ ਵੀਰਾਂ ਨੇ ਵੋਟਾਂ ਪਾਈਆਂ ਨੇ, ਜਿਨ੍ਹਾਂ ਨੇ ਨਹੀਂ ਪਾਈਆਂ, ਸਾਰਿਆਂ ਦਾ ਆਪਾਂ welcome ਕਰਦੇ ਹਾਂ, ਸਾਰਿਆਂ ਦਾ। ਆਹ ਦੇਖੋ, ਅਸੀਂ ਛੱਪੜ ਦੀ ਸਫਾਈ ਕਰਵਾਈ। ਛੱਪੜ ਦੀ ਸਾਰੀ ਅਸੀਂ ਜਿੰਨਾ ਛੱਪੜ ਸਾਡਾ ਸੀਗਾ ਪਿਛਲੇ ਲਗਭਗ 40-50 ਸਾਲਾਂ ਤੋਂ ਉਹਦੀ ਸਫਾਈ ਹੋਈ ਨਹੀਂ ਪ੍ਰੋਪਰ ਤਰੀਕੇ ਦੇ ਨਾਲ। ਹੁਣ ਅਸੀਂ ਪੋਕਲੇਨ ਲਿਆ ਕੇ ਸਫਾਈ ਕਰਾਈ, ਠੀਕ ਹੈ। ਇਹ ਸਾਡਾ ਟਰੈਕਟਰ ਖਰਾਬ ਹੋ ਗਿਆ ਸੀ, ਆਹ ਦੇਖੋ ਤੁਹਾਡੇ ਸਾਹਮਣੇ ਪੋਕਲੇਨ ਚੱਲ ਰਹੀ ਹੈ, ਠੀਕ ਹੈ। ਇਹ ਸਾਡੇ 4 ਕਨਾਲਾਂ ਦਾ ਜਿਹੜਾ ਛੱਪੜ ਹੈ, ਇਹ ਸਾਰਾ ਅਸੀਂ ਸਾਫ਼ ਕਰਵਾ ਕੇ ਲਗਭਗ ਇਹਦੇ 'ਚੋਂ 400 ਦੇ ਕਰੀਬ ਟਰਾਲੀ ਇਹਦੇ 'ਚੋਂ ਮਿੱਟੀ ਦੀ ਨਿਕਲ ਗਈ ਹੈ। ਜੋ ਮਿੱਟੀ ਸੀਗੀ ਉਹ ਅਸੀਂ ਇੱਕ ਸਾਡੇ ਪਿੰਡ ਦਾ ਕਮਿਊਨਿਟੀ ਹਾਲ ਸੀਗਾ, ਉਹਦੇ ਵਿੱਚ ਪਾਈ ਏ। ਇੱਕ ਸਾਡੇ ਸਕੂਲ ਦੇ ਬੈਕ ਸਾਈਡ 4 ਕਨਾਲਾਂ ਜਗ੍ਹਾ ਸੀਗੀ ਖਾਲੀ, 3-4 ਕਨਾਲ, ਉਹਦੇ ਵਿੱਚ ਪਾਈ ਏ। ਉਹਦੀ ਸਾਨੂੰ ਵੈਸੇ ਵੀ ਪਹਿਲਾਂ ਵੀ ਜ਼ਰੂਰਤ ਸੀ, ਮਿੱਟੀ ਪਾਣੀ ਪੈਣੀ ਸੀ। ਸੋ ਸਾਡਾ ਇੱਧਰ ਦੀ ਮਿੱਟੀ ਉੱਧਰ ਕੰਮ ਆ ਗਈ। ਇੱਕ ਛੱਪੜ ਦਾ ਸਾਫ਼ ਸਫਾਈ ਵਧੀਆ ਬਣ ਗਿਆ। ਸੋ ਇਹ ਸਾਰਿਆਂ ਦਾ ਧੰਨਵਾਦ, ਸਾਰੇ ਪਿੰਡ ਦਾ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ ਹੈ। ਸੋ ਹੁਣ ਵੀ ਮੈਂ ਕਹਿੰਦਾ ਵੀ ਜਿੰਨਾ ਹੋਵੇ ਸਾਥ ਦਿਓ, ਆਪਣਾ ਸਾਰਿਆਂ ਦਾ ਫਾਇਦਾ ਹੈ। ਇੱਕ ਇਹ ਸਾਡੇ ਗਰਾਊਂਡ ਨੂੰ ਸੜਕ ਜਾਂਦੀ ਸੀਗੀ, ਉਹ ਖਰਾਬ ਹੋ ਗਈ ਸੀ, ਉਹ ਲੋਕ ਕਰਵਾਈ। ਇੱਕ ਬੂਟੇ ਅਸੀਂ ਸੀਗੇ, ਉਹ ਲਗਵਾਏ। ਬਰਮਾਂ ਪੂਰੀਆਂ ਕਰਨ ਤੋਂ ਬਾਅਦ ਅਸੀਂ ਬੂਟੇ ਲਗਾਏ ਆ ਹੁਣ। ਸੋ ਇਹ ਸਾਡੇ ਬੂਟੇ ਵੀ ਕੁਛ ਤਾਂ ਕਈਆਂ ਨੇ ਪੱਟ ਤੇ, ਚਲੋ ਭਲਾ ਹੋਵੇ ਉਹਨਾਂ ਦਾ ਵੀ। ਤੇ ਚਲੋ ਜਿਨ੍ਹਾਂ ਨੇ ਪੱਟ ਤੇ ਅਸੀਂ ਦੁਬਾਰਾ ਲਾਵਾਂਗੇ, ਸਾਨੂੰ ਦੁਬਾਰਾ ਮੌਕਾ ਮਿਲ ਜਾਏਗਾ ਸੇਵਾ ਦਾ। ਤੇ ਕੋਈ ਗੱਲ ਨਹੀਂ, ਜਿਨ੍ਹਾਂ ਨੇ ਪੱਟ ਤੇ ਨੇ ਕੋਈ ਚੱਕਰ ਨਹੀਂ, ਬਾਕੀ ਅਸੀਂ ਹੋਰ ਲਗਾ ਦਾਂਗੇ। ਅਗਾਂਹ ਬੇਨਤੀ, ਅਗਾਂਹ ਨਾ ਪੱਟਿਓ। ਚਲੋ ਅਸੀਂ ਮਿਹਨਤ ਕਰਦੇ ਹਾਂ, ਮੁੰਡੇ ਸਾਡੇ ਮਿਹਨਤ ਕਰਦੇ ਨੇ, ਬੜੇ ਚਾਵਾਂ ਨਾਲ ਲਾ ਕੇ ਜਾਂਦੇ ਹਾਂ। ਸੋ ਜਦੋਂ ਪੱਟੇ ਜਾਂਦੇ ਦੁੱਖ ਤਾਂ ਹੁੰਦਾ ਹੈ। ਚਲੋ ਖੈਰ ਕੋਈ ਗੱਲ ਨਹੀਂ। ਸਾਡੇ ਨੌਜਵਾਨ ਦੇਖੋ ਬੂਟੇ ਲਿਜਾ ਰਹੇ ਨੇ। ਜਿਹੜੀ ਅਸੀਂ ਰਿਸ਼ਕਾ ਲਿਆਂਦਾ ਸੀ, ਅੱਜ ਸਾਨੂੰ ਰਿਸ਼ਕਾ ਕੰਮ ਆ ਰਿਹਾ, ਵੇਖੋ ਤੁਸੀਂ। ਇਹ ਬਹੁਤ ਵਧੀਆ ਗੱਲ ਏ। ਆਹ ਹੁਣ ਨਗਰ ਦੇ ਜਿੰਨੇ ਵੀ ਨੌਜਵਾਨ ਨੇ, ਕੋਈ ਖਾਲੀ ਵਗੈਰਾ ਬਲੋਕ ਹੋ ਜਾਂਦੀ ਹੈ, ਆਪਦੇ ਹੱਥੀਂ ਕੰਮ ਕਰਕੇ ਆਪਦੇ ਹੱਥੀਂ ਸਾਰਾ ਕੁਝ ਚਲਾਉਂਦੇ ਆ। ਸੋ ਬਹੁਤ ਵਧੀਆ ਲੱਗਦਾ ਹੈ। ਇਹ ਸਾਡੇ ਪਿੰਡ ਦੇ ਜਿਹੜੇ ਕੰਮ ਨੇ, ਇਹ ਅਸੀਂ ਇੱਕ ਸਾਲ ਦੇ ਵਿੱਚ ਕੀਤੇ ਨੇ। ਲਗਭਗ ਮੈਂ ਜਿਹੜੇ ਕੰਮ ਸੀਗੇ, ਇਹ 14-15 ਕੰਮ ਸੀਗੇ ਜਿਹੜੇ ਅਸੀਂ ਪਿੰਡ ਦੇ ਵਿੱਚ ਕੀਤੇ ਨੇ। ਇੱਕ ਕੰਮ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਅਸੀਂ ਇੱਕ ਨਾ ਪਿੰਡ ਦੇ ਵਿੱਚ ਲਾਈਟਾਂ ਵੀ ਲਗਾ ਦਿੱਤੀਆਂ ਨੇ, ਸੋਲਰ ਨਹੀਂ, ਫਲੱਡ ਲਾਈਟਾਂ ਲਗਾਈਆਂ ਨੇ, ਜੋ ਕਿ ਰਾਤ ਨੂੰ ਕਈ ਵਾਰੀ ਕੋਈ ਆਉਂਦਾ ਹੈ, ਰਹਿੰਦਾ ਹੈ, ਪਤਾ ਚੱਲ ਜਾਂਦਾ ਵਧੀਆ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ। ਇਹ ਸਾਡੀ ਸੜਕ ਜਾਂਦੀ, ਉਹ ਬਣਾ ਰਹੇ। ਇੱਕ ਸਾਡੇ ਪੁਲੀ ਸੀਗੀ ਖਰਾਬ ਪਿੰਡ ਦੇ ਵਿੱਚ, ਉਹ ਅਸੀਂ ਆਹ ਰਾਤ ਲੱਗੇ ਨੇ ਸਾਡੇ ਨੌਜਵਾਨ, ਇਹਨੂੰ ਬਣਾ ਰਹੇ ਹਾਂ ਬੜੇ ਵਧੀਆ ਤਰੀਕੇ ਦੇ ਨਾਲ। ਸੋ ਸਾਰਿਆਂ ਦਾ ਧੰਨਵਾਦ, ਸਾਰੇ ਨਗਰ ਦਾ ਧੰਨਵਾਦ। ਮੈਂ ਫੇਰ ਤੋਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਸਾਥ ਦਿੱਤਾ। ਅਸੀਂ ਵੀ ਇੱਕ ਇੱਕ ਜਿਹੜਾ ਕੰਮ ਹੈ, ਇੱਕ ਇੱਕ ਕੰਮ ਕਰਕੇ ਜਾਵਾਂਗੇ ਪਿੰਡ ਦਾ। ਸੋ ਸਾਡਾ ਸਾਥ ਦਿਓ, ਜਿਵੇਂ ਤੁਸੀਂ ਪਹਿਲਾਂ ਦਿੱਤਾ ਉਵੇਂ ਹੀ ਹੁਣ ਵੀ ਸਾਡਾ ਸਾਥ ਦਿਓ। ਇਹ ਦੇਖੋ, ਇਹ ਲਾਈਟਾਂ ਜਿਹੜੀਆਂ ਅਸੀਂ ਲਗਾ ਰਹੇ ਹਾਂ ਪਿੰਡ ਦੇ ਵਿੱਚ, ਇਹ ਵੀ ਲਗਾਤੀਆਂ। ਲਗਭਗ ਅਸੀਂ 13-14 ਕੰਮ ਸੀ ਜਿਹੜੇ ਬੜੇ ਜ਼ਰੂਰੀ ਸੀਗੇ, ਉਹ ਅਸੀਂ ਇੱਕ ਵਾਰੀ ਕਰ ਦਿੱਤੇ ਨੇ। ਹੁਣ ਸਾਡੇ ਕੁਝ ਕੰਮ ਰਹਿ ਗਏ ਨੇ, ਇਹ ਆਉਣ ਵਾਲੇ ਸਾਲ ਦੇ ਵਿੱਚ ਅਸੀਂ ਕਰ ਦਾਂਗੇ। ਸੋ ਸਾਰਿਆਂ ਦਾ ਦੁਬਾਰਾ ਤੋਂ ਮੈਂ ਧੰਨਵਾਦ ਕਰਦਾ, ਸਾਰੇ ਨਗਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ, ਸਾਨੂੰ ਇੱਕ ਪਿੰਡ ਦਾ ਸਰਪੰਚ ਬਣਾਇਆ, ਸਾਡੇ ਤੇ ਇੱਕ ਯਕੀਨ ਕੀਤਾ। ਅਸੀਂ ਇੱਕ ਇੱਕ ਇਕੱਲੀ ਇਕੱਲੀ ਗੱਲ ਤੇ, ਇਕੱਲੇ ਇਕੱਲੇ ਕੰਮ ਤੇ ਅਸੀਂ ਨਿਤਰਾਂਗੇ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਸਾਲ ਦੇ ਵਿੱਚ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਵੇ, ਕਿਸੇ ਨੇ ਕੋਈ ਵੱਧ ਘੱਟ ਬੋਲਿਆ।